ਸੋ ਹਾਂਜੀ, ਜੇਕਰ ਕਿਸੇ ਦਾ ਵੀ ਸ਼ੂਗਰ ਲੈਵਲ ਹਾਈ ਹੁੰਦਾ ਹੈਗਾ, ਢਾਈ ਸੌ ਤਿੰਨ ਸੌ 'ਤੇ ਚੱਲ ਜਾਂਦਾ ਹੈਗਾ, ਤਾਂ ਉਹਨਾਂ ਦੇ ਲਈ ਜਾਮਨ ਸੀਡਸ ਦਾ ਜਿਹੜਾ ਜੂਸ ਆ ਗਿਆ, ਜਿਹਦੇ ਵਿੱਚ ਕਰੇਲਾ ਵੀ ਮਿਕਸ ਕਰਿਆ ਹੋਇਆ ਇਹਨਾਂ ਨੇ, ਕਾਪੀਵਾ ਕੰਪਨੀ ਦਾ ਹੈਗਾ। ਅਤੇ ਜੇਕਰ ਇਸ ਨੂੰ ਡੇਲੀ ਰੂਟੀਨ ਦੇ ਵਿੱਚ ਖਾਲੀ ਪੇਟ ਲਿੱਤਾ ਜਾਵੇ ਤਾਂ ਇਹ ਆਪਣਾ ਜਿਹੜਾ ਸ਼ੂਗਰ ਲੈਵਲ ਬਿਲਕੁਲ ਨੋਰਮਲ ਕਰ ਦਿੰਦਾ ਹੈ। ਇਹਨੂੰ ਡੇਢ ਮਹੀਨੇ ਦੇ ਵਿੱਚ ਵਿੱਚ ਕੰਜ਼ਿਊਮ ਕਰਨਾ ਹੁੰਦਾ ਹੈ। ਇਹਦੇ ਵਿੱਚ ਕਰੇਲਾ ਅਤੇ ਜਾਮਨ ਦੇ ਸੀਡਸ ਜਿਹੜੇ ਉਹਨਾਂ ਦਾ ਜੂਸ ਬਣਾਇਆ ਹੋਇਆ ਹੈ। ਚਾਰ ਸੌ ਰੁਪਏ ਦਾ ਐਮ ਆਰ, ਸੋਰੀ, ਨੌ ਸੌ ਨੜਿਨਵੇਂ ਦਾ ਐਮ ਆਰ ਪੀ ਹੈ ਅਤੇ ਇਹ ਸਾਢੇ ਅੱਠ ਸੌ ਰੁਪਏ ਦਾ ਆਪਾਂ ਨੂੰ ਪ੍ਰੋਵਾਈਡ ਕਰ ਦਿੱਤਾ ਜਾਵੇਗਾ। ਡਿਲੀਵਰੀ ਵੀ ਇਹਦੀ ਪੰਜਾਬ ਦੇ ਵਿੱਚ ਕਰ ਦਿੱਤੀ ਜਾਵੇਗੀ। ਜਿਸ ਨੇ ਵੀ ਮੰਗਵਾਉਣਾ ਤਾਂ ਉਹ ਆਪਾਂ ਨੂੰ ਮੈਸੇਜ ਕਰ ਸਕਦਾ ਹੈ। Thank so sugar ਦੇ ਲਈ ਇਹ ਬਹੁਤ ਹੀ ਫਾਇਦੇਮੰਦ ਆ, ਜਿਹਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਇਹ ਤੀਹ ਐਮ ਐਲ ਪ੍ਰੀਪੇਅਰਡ ਕਰਦਾ, ਜਿਹਦੇ ਵਿੱਚ ਕਰੇਲਾ ਪੰਦਰਾਂ ਗ੍ਰਾਮ, ਜਾਮਨ ਇੱਕ ਪੁਆਇੰਟ ਸਤਾਸੀ ਗ੍ਰਾਮ ਇਹਦੇ ਵਿੱਚ ਪ੍ਰੋਵਾਈਡ ਕੀਤਾ ਹੋਇਆ ਹੈ। ਸ਼ੂਗਰ ਦੇ ਲਈ ਬਹੁਤ ਹੀ ਫਾਇਦੇਮੰਦ।